ਸੱਚੀ ਗੱਲ ਜੀ ਸਾਰਿਆਂ ਨੂੰ ਅ ਕੱਲ ਮੈਂ ਇੱਕ ਮੁੱਦੇ ਤੇ ਬੋਲਿਆ ਸੀ ਤੇ ਮੈਨੂੰ ਕਈ ਮੇਰੇ ਸੱਜਣ ਕਹਿੰਦੇ ਕਿ ਨਹੀਂ ਤੁਸੀਂ ਪੂਰੀ ਗੱਲ ਨਹੀਂ ਕੀਤੀ ਸਤਸੰਗਤ ਜੀ ਮੈਂ ਕੀ ਗੱਲ ਕਰਦਾ ਤਿੰਨ ਯਾਰਾਂ ਦਾ ਤਿੰਨ ਜਿਗਰੀ ਯਾਰਾਂ ਦਾ ਆਪਸ ਦਾ ਮਸਲਾ ਭਗਵੰਤ ਮਾਨ ਪਹਾੜਾ ਸਿੱਧੂ ਤੇ ਲੱਖਾ ਸਦਾਨਾ ਮੇਰਾ ਵੈਸ਼ੀ ਨਹੀਂ ਬੋਲਣਾ ਪਈ ਬਣਪੜ ਕਿਉਂਕਿ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਗੂੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਕ ਸਾਂਝ ਕਿੰਨੇ ਗੂੜੇ ਔਰ ਉਹ ਦਿਨ ਵੀ ਯਾਦ ਹੈ ਕਿ ਜਦੋਂ ਇਹ ਆਪੋਜੀਸ਼ਨ 'ਚ ਸਨ ਇਹ ਹਰੇਕ ਬਾਰੇ ਜੋ ਮਰਜ਼ੀ ਮੰਨ ਕੇ ਆਉਂਦਾ ਸੀ ਟਿੱਪਣੀ ਕਰਦੇ ਸੀ ਔਰ ਲੋਕਤੰਤਰ ਦੀ ਖੂਬਸੂਰਤੀ ਇਹ ਸੀ ਕਿ ਕਿਸੇ ਨੇ ਇਹਨਾਂ ਦੀ ਗੱਲ ਨੂੰ ਜਿਹੜੇ ਉਸ ਵੇਲੇ ਰੂਲਿੰਗ ਪਾਰਟੀ 'ਚ ਸਨ ਚਾਹੇ ਅਸੀਂ ਚਾਹੇ ਕਾਂਗਰਸ ਦੇ ਵੀਰ ਸਨ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ ਮਗਰ ਅੱਜ ਹਾਲਾਤ ਵੇਖ ਲਓ ਕੀ ਬਣੇ ਉਸ ਵੇਲੇ ਵੀ ਇਹਨਾਂ ਨੇ ਕਿਸੇ ਦੀਆਂ ਧੀਆਂ ਪੈਣਾ ਨੂੰ ਨਹੀਂ ਛੱਡਿਆ ਸੀ ਹਰੇਕ ਨੂੰ ਰਾਜ ਕੇ ਭੰਡਿਆ ਇਹਨਾਂ ਭਾਵੇਂ ਮੈਂ ਇਹ ਜੀ ਘਟਿਆ ਨੀਵੇਂ ਪੱਦਰ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ ਮਗਰ ਅੱਜ ਮੇਰਾ ਬੋਲਣ ਦਾ ਮਕਸਦ ਕੀ ਹੈ ਨਾ ਤਾਂ ਮੈਂ ਇਹਨਾਂ ਸਜਨਾ ਦੇ ਵਿਚਾਰਾਂ ਨਾਲ ਸਹਿਮਤ ਔਰ ਮੇਰੇ ਸੱਜਣ ਕਹਿੰਦੇ ਕਿ ਬੋਲਦੇ ਨੇ ਉਹ ਭਾਈ ਰੋਲਾ ਇੰਨਾ ਭਰਾਵਾਂ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪ ਦੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਧੀਆਂ ਪੈਣਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈ ਕੇ ਤੇ ਹਾਸਾ ਖੋਲ ਕਰਦੇ ਸਨ ਇੱਕ ਦੂਜੇ ਨਾਲ ਕਿ ਵੇਖਿਆ ਕਿਵੇਂ ਠੋਕਿਆ ਇਹ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਿਵਾਰ ਬਾਰੇ ਆ ਭਗਵੰਤਪਾਨ ਬਾਰੇ ਟਿੱਪਣੀ ਕਰਤੀ ਨਗਰੋਂ ਸਰਕਾਰਾਂ ਬਦਲ ਗਿਆ ਸੀ ਹੁਣ ਗਦਾਪੀ ਦਾ ਰਾਜ ਹੈ ਸੁਦਾਮ ਹੁਸੈਨ ਦਾ ਰਾਜ ਹੈ ਉਹਨੂੰ ਬਰਦਾਸ਼ਤ ਨਹੀਂ ਹੋਇਆ ਉਹਨੇ ਚੱਕ ਕੇ ਦੇਹ ਪਰਚੇ ਤੇ ਪਰਚਾ ਦੇਹ ਪਰਚੇ ਤੇ ਪਰਚਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਮਗਰ ਜਦੋਂ ਉਹਦੀ ਭੈਣ ਤੇ ਜਿਹੜੀ ਇੱਕ ਪ੍ਰਿੰਸੀਪਲ ਨੇ ਉਹਨਾਂ ਦਾ ਨਾਂ ਸ਼ਾਇਦ ਕਿਰਨਦੀਪ ਕੌਰ ਜਾਂ ਇਹ ਕੋਈ ਉਹਨਾਂ ਦੇ ਹੋਰ ਭੈਣ ਜੀ ਨੇ ਜਿਹੜੇ ਹਾਊਸ ਵਾਈਫ ਨੇ ਉਹਨਾਂ ਬਾਰੇ ਜਦੋਂ ਉਹਨਾਂ ਤੇ 307 ਲਾਤੀ ਤੇ ਫਿਰ ਮੈਂ ਸਮਝਿਆ ਕਿ ਮੇਰਾ ਜ਼ਰੂਰ ਬੋਲਣਾ ਬਣਦਾ ਇਸ ਲਈ ਮੈਂ ਬੋਲਿਆ ਸੀ ਕਿ ਭਾਈ ਨਾ ਇਹ ਪੰਜਾਬ ਦੀ ਇਹ ਸਭਿਅਤਾ ਹੈ ਨਾ ਇਹ ਪੰਜਾਬ ਦਾ ਇਹ ਪਛੋਕਰ ਹੈ ਨਾ ਪੰਜਾਬ ਦੀ ਇਹ ਇਹ ਇਤਿਹਾਸ ਪੰਜਾਬ ਦਾ ਬੜਾ ਗੌਰਵਮਈ ਹੈ ਜਿੱਥੇ ਇਹ ਨਾ ਗੱਲਾਂ ਦਾ ਬੜਾ ਧਿਆਨ ਰੱਖਿਆ ਗਿਆ। ਸਾਨੂੰ ਇਹ ਗੱਲ ਵਿਰਸੇ 'ਚ ਸਿਖਾਈ ਗਈ ਹੈ ਕਿ ਆਪ ਦੇ ਵਿਰੋਧੀ ਭਾਵੇਂ ਕੋਰ ਵਿਰੋਧੀ ਹੋਵੇ। ਈਹਾ ਪੈਣਾ ਦਾ ਸਤਿਕਾਰ ਕਰੋ। ਮਗਰ ਭਗਵੰਤ ਮਾਨ ਨੂੰ ਕੀ ਪਤਾ ਇਹ ਨਾ ਗੱਲਾਂ। 307 ਲਾਤੀ ਉਹ ਸਰਪੰਚ ਹੈ ਕੋਟ ਦੰਨੇ ਦਾ। ਉਹ ਦਿਨ ਥਾਣੇ 'ਚ ਸੀ। ਉਦੋਂ ਤੇ 307 ਲਾਤੀ ਸਰਪਜੀਤ ਜੀ ਕਲਵੇਰੀ ਉਹਦੇ ਨਾਲ ਗੱਲ ਵੀ ਹੋਈ। ਇਸ ਲਈ ਮਹਾਦਾਨ ਆਰਾਮਾ ਨੂੰ ਭਾਵੇਂ ਮੇਰਾ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਇਹ ਜਿਹੜਾ ਘਟੀਆ ਕੰਮ ਹੋਇਆ ਭਗਵੰਤ ਨੂੰ ਇਹਨਾਂ ਗੱਲਾਂ ਤੋਂ ਬਾਹਰ ਜਾਣਾ ਚਾਹੀਦਾ ਮਿੱਤਰਾ ਇਹ ਕੁਰਸੀ ਪੱਕੀ ਨਹੀਂ ਕਿਸੇ ਭੁਲੇਖਾ ਪੈ ਗਿਆ ਤੇ ਤੂੰ ਇਹ ਨਿਕਲ ਜਾਣੀ ਹੈ ਕੁਰਸੀ ਤੇਰੇ ਪੈਰਾਂ ਤੇ ਔਰ ਤੂੰ ਇਹਨਾਂ ਗੱਲਾਂ ਦਾ ਤੈਨੂੰ ਖਾਮਿਆਜਾ ਭੁਗਤਣਾ ਤੇਰੀ ਲੜਾਈ ਤੇਰੇ ਮਿੱਤਰਾਂ ਨਾਲ ਪਈ ਹੈ ਤੂੰ ਲੜੀ ਜਾ ਜਿਹੇ ਜਿ ਮਰਜ਼ੀ ਲੜਨੀ ਹੈ ਸਾਡੀ ਟਿੱਪਣੀ ਕਰਨੀ ਨਹੀਂ ਬਣਦੀ ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਇਹ ਕਿਥੇ ਰਲ ਮਿਲ ਕੇ ਤਾਂ ਨਹੀਂ ਹੋ ਰਿਹਾ ਕਿਉਂਕਿ ਸਭ ਨੂੰ ਪਤਾ ਲੋਕ ਜੇ ਇਸ ਬਦਲਾਵ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ ਜੇ ਸੋਚਣਾ ਲੈ ਕੇ ਆਏ ਸੀ ਬੜਾ ਵੱਡਾ ਉਹਨਾਂ ਦਾ ਧੋਖਾ ਹੋਇਆ 프ਰਾਉਡ ਹੋਇਆ 420 ਹੋਈ ਹੈ ਕਿ ਕੀ ਕਿਥੇ ਇਹ ਤਾਂ ਨਹੀਂ ਕਿ ਜਿਹੜੀਆਂ ਵੋਟਾਂ ਹੁਣ ਆਪ ਨਾਲੋਂ ਟੁੱਟਣੀਆਂ ਨਹੀਂ ਉਹਨੂੰ ਵੰਡਣ ਦਾ ਇੱਕ ਤਰੀਕਾ ਉੱਪਰ ਬੜੀ ਚਰਚਾ ਚੱਲੀ ਜਿਹੜਾ ਧਰਨਾ ਹੋਇਆ ਸੀ ਉੱਥੇ ਬਾਕੀ ਸਾਰੇ ਫੜੇ ਗਏ ਇੱਕ ਇਹਦਾ ਸੱਜਣ ਪਹੁੰਚ ਗਿਆ ਉੱਥੇ ਔਰ ਕਿਸ ਤਰੀਕੇ ਨਾਲ ਪੁਲਿਸ ਨਾਲ ਉਹਨੇ ਵਿਵਾਰ ਕੀਤਾ ਇਹ ਸਾਰੇ ਕਹਿੰਦੇ ਆ ਫਿਕਸਡ ਮੈਚ ਤੋਂ ਬਗੈਰ ਨਹੀਂ ਹੋ ਸਕਦਾ ਫਿਕਸਡ ਮੈਚ ਹੈ ਨਹੀਂ ਹੈ ਇਹ ਰੱਬ ਜਾਣਦਾ ਭਗਵੰਤ ਜਾਣਦਾ ਜਿਹੜੇ ਫਿਕਸਡ ਮੈਚ ਫੀਟ ਰਹੇ ਉਹ ਜਾਣਦੇ ਮੇਰਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ ਪਣਦੀ ਮੈਂ ਸਿਰ ਤੇ ਸਿਰ ਪੱਜ ਜਿਹੜੀਆਂ ਭਾਨੇ ਦੀਆਂ ਭੈਣਾ ਤੋਂ ਪਰਚਾ ਹੋਇਆ 307 ਲੱਗੀ ਆ ਸਰਪੰਚ ਜੀ ਸਰਪੰਚ ਤੇ ਲੱਗਿਆ ਹੋਰ ਲੋਕਾਂ ਤੇ ਲੱਗੀ ਆ ਜਿਹੜੇ ਨਹੀਂ ਸਾਨੂੰ ਉਸ ਮੌਕੇ ਤੇ ਮੈਂ ਸਮਝਦਾ ਏ ਥਿਸ ਇਜ਼ ਮਿਸਯੂਜ਼ ਆਫ ਪਾਵਰ ਇਹ ਗਲਤ ਹੈ ਮੈਂ ਇਹਦੇ ਵਿਰੋਧ ਚ ਆ ਔਰ ਮੈਂ ਫੇਰ ਇਹ ਗੱਲ ਕਹੂਗਾ ਭਗਵੰਤ ਨੂੰ ਕਿ ਝੂਠੇ ਪਰਚਿਆਂ ਨਾਲ ਕੋ ਵੱਧਾ ਨਹੀਂ ਹੋ ਜਾਣਾ ਤੇਰੀ ਕੋਈ ਟੌਰ ਵੱਧ ਨਹੀਂ ਬਣ ਜਾਣੀ ਇਹ ਭੁਗਤਨੀਆਂ ਪੈਣੀਆਂ ਮਿੱਤਰਾ ਇਸ ਲਈ ਬੰਦੇ ਦਾ ਪੁੱਤ ਬਣ ਜਾ ਮੇਰੀ ਤਾਂ ਇਹ ਹੀ ਤੁਹਾਨੂੰ ਇਹ ਇਹ ਸਲਾਹ ਰਿਕੁਐਸਟ ਹੈ ਜਿਵੇਂ ਮਰਜ਼ੀ ਸਮਝ ਲੈ ਹਾਂ ਔਰ ਮੈਂ ਅੰਤ ਤੇ ਫੇਰ ਕਹਿਣਾ ਕਿ ਜੋ ਇਹ ਵਿਚਾਰ ਰੱਖਦੇ ਸਨ ਆਪ ਦੇ ਵਿਰੋਧੀ ਦੇ ਪਰਿਵਾਰਾ ਬਾਰੇ ਜਦ ਇਹਨਾਂ ਤੇ ਹੁਣ ਗੱਲ ਆਈ ਹੈ ਤੇ ਕਿਵੇਂ ਮਿਰਚਾ ਲੜੀਆਂ ਇਸ ਲਈ ਨਾ ਕਰੋ ਇਹ ਜੀ ਗੰਦੀ ਪੋਲਿਟਿਕਸ ਕੋਈ ਚੰਗੀ ਗੱਲ ਕਰੋ ਪੰਜਾਬ ਦੇ ਭਲੇ ਦੀ ਕਰੋ ਪੰਜਾਬ ਦੀ ਤਰੱਕੀ ਦੀ ਕਰੋ ਪੰਜਾਬ ਦੀ ਖੁਸ਼ਹਾਲੀ ਦੀ ਕਰੋ ਲਾਅ ਐਂਡ ਆਰਡਰ ਵੱਲ ਤੇਰਾ ਇਤਿਹਾਰ ਨਹੀਂ ਝੂਠੇ ਪਰਚੇ ਦੇ ਤੇਰੇ ਦੀ ਲੈ ਤੇਰੇ ਦੀ ਡਰਾਮਾ ਰਚਿਆ ਪੰਜਾਬ 'ਚ ਧਿਆਨ ਭਟਕਾਉ ਮੁੱਦਿਆਂ ਤੋਂ ਬਾਹਰ ਜਾਣਾ ਚਾਹੀਦਾ ਇਸ ਲਈ ਮੈਂ ਅੱਜ ਚਲੋ ਖੁੱਲ ਕੇ ਬੋਲ ਪਿਆ ਤੁਸੀਂ ਸਾਰਿਆਂ ਨੇ ਕਿਹਾ ਸੀ ਮੈਂ ਖੁੱਲ ਕੇ ਬੋਲ ਪਿਆ ਮੇਰੇ ਆਪ ਦੇ ਵਿਚਾਰ ਨੇ ਕੋਈ ਇਹਦੇ ਨਾਲ ਸਹਿਮਤ ਹੋਵੇ ਨਾ ਹੋਵੇ ਭਾਈ ਉਹਦੀ ਮਰਜ਼ੀ ਆ ਨਗਰ ਮੈਂ ਸ਼ੁਰੂ ਤੋਂ ਹੀ ਜੋ ਇਹ ਗੱਲ ਜਿਸ ਤਰੀਕੇ ਦਾ ਇਹ ਕੰਮ ਜਦੋਂ ਇਹ ਚਲਾਉਂਦੇ ਸਨ ਚਾਹ ਕਾਂਗਰਸ ਦੀ ਸਰਕਾਰ ਸੀ ਚਾਹ ਸ਼ਰੋਨੀ ਅਕਾਲੀ ਜਲਦੀ ਸਰਕਾਰ ਸੀ ਉਦੋਂ ਮੈਂ ਉਦੋਂ ਵੀ ਮਹਿਸੂਸ ਕਰਦਾ ਸੀ ਕਿ ਗੱਲਾਂ ਚੰਗੀਆਂ ਨੇ ਹੁਣ ਜਦ ਭਗਵੰਤ ਨੂੰ ਆਪ ਨੂੰ ਪਈਆਂ ਨੇ ਤੇ ਫਿਰ ਮਿਰਚਾਂ ਲੱਗੀਆਂ ਨੇ ਚਲੋ ਜਿਹੇ ਜਾ ਕਰੋਗੇ ਉਹ ਜਾ ਕਰੋਗੇ ਵਾਹਿਗੁਰੂ ਜੀ ਦਾ ਖਾਲਸਾ ਮਾਣਕ